ਸੰਦੀਪ ਅੱਜ ਪੂਰੇ 2.5 ਸਾਲ ਤੋਂ ਬਾਅਦ ਆਪਣੇ ਵਤਨ ਵਾਪਸ ਆ ਰਿਹਾ ਸੀ। ਅੰਮ੍ਰਿਤਸਰ ਏਅਰਪੋਰਟ ਤੋਂ ਬਾਹਰ ਨਿਕਲਦੇ ਸਾਰ ਟੈਕਸੀ ਬੁੱਕ ਕਰਦਾ ਹੈ ਅਤੇ ਆਪਣੇ ਸ਼ਹਿਰ ਵੱਲ ਟੈਕਸੀ ਰਵਾਨਾ ਕਰ ਦਿੰਦਾ। ਆਪਣੇ ਘਰੇ ਫੋਨ ਲਾਉਂਦਾ ਹੈ, ਅੱਗੋਂ ਉਸਦੀ ਘਰਵਾਲੀ ਰਮਨ ਫੋਨ ਚੱਕਦੀ ਹੈ। "ਹੋਰ ਕਿਵੇਂ ਹੋ ਤੁਸੀਂ?" ਰਮਨ ਪੁੱਛਦੀ ਹੈ। ਜਿਵੇਂ ਹੀ ਸੰਦੀਪ ਆਪਣੇ ਮਾਤਾ-ਪਿਤਾ ਬਾਰੇ ਪੁੱਛਦਾ ਹੈ ਤਾਂ ਰਮਨ ਦੀ ਆਵਾਜ਼ ਕੁਝ ਬਦਲੀ-ਬਦਲੀ ਲੱਗਦੀ ਹੈ। ਤਾਂ ਫਿਰ ਸੰਦੀਪ ਵੀ ਨਹੀਂ ਦੱਸਦਾ ਕਿ ਉਹ ਪੰਜਾਬ ਪਹੁੰਚ ਚੁੱਕਿਆ ਹੈ। "ਮੈਂ ਆ ਰਿਹਾ ਹਾਂ," ਬਸ ਇੰਨਾ ਕਹਿ ਦਿੰਦਾ ਹੈ, "ਮੈਂ ਜਲਦੀ ਆਵਾਂਗਾ।" ਕਿਉਂਕਿ ਉਹ ਆਪਣੇ ਪਰਿਵਾਰ ਨੂੰ, ਆਪਣੇ ਘਰਦਿਆਂ ਨੂੰ ਇੱਕ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਇੱਕਦਮ ਅਚਾਨਕ ਪਹੁੰਚ ਕੇ ਅਜੀਬ ਜਿਹੀ ਖੁਸ਼ੀ ਮਹਿਸੂਸ ਕਰਵਾਉਣਾ ਚਾਹੁੰਦਾ ਸੀ। ਮਾਂ-ਬਾਪ ਬਾਰੇ ਪੁੱਛਦਾ ਤਾਂ ਉਸਦੀ ਘਰਵਾਲੀ ਰਮਨ ਨੇ ਕਿਹਾ, "ਜੀ ਉਹ ਤਾਂ ਪਿੰਡ ਦੇ ਵਿੱਚ ਰਹਿੰਦੇ ਨੇ। ਪਿੰਡ ਦੇ ਵਿੱਚ ਹੀ ਉਹਨਾਂ ਨੇ ਇੱਕ ਮਕਾਨ ਕਿਰਾਏ 'ਤੇ ਲੈ ਕੇ ਰੱਖਿਆ ਹੈ। ਸ਼ਹਿਰ ਦੀ ਹਵਾ-ਪਾਣੀ ਉਹਨਾਂ ਨੂੰ ਖਾਸੀ ਰਾਸ ਨਹੀਂ ਆਈ, ਇਸ ਕਰਕੇ ਪਿੰਡ ਦੇ ਵਿੱਚ ਹੀ ਰਹਿੰਦੇ ਹਨ।" ਅੱਗੋਂ ਫੋਨ ਕੱਟ ਕੇ ਟੈਕਸੀ ਵਾਲੇ ਨੂੰ ਆਖਦਾ ਹੈ ਕਿ ਪਿੰਡ ਦੇ ਵੱਲ ਚੱਲੋ। ਪਿੰਡ ਦੇ ਵਿੱਚ ਮੇਰੇ ਮਾਤਾ-ਪਿਤਾ ਮੇਰਾ ਇੱਥੇ ਇੰਤਜ਼ਾਰ ਕਰ ਰਹੇ ਹਨ। ਆਪਾਂ ਪਹਿਲਾਂ ਮਾਤਾ-ਪਿਤਾ ਨੂੰ ਮਿਲੀਏ। ਆਪਣੇ ਮਾਤਾ-ਪਿਤਾ ਨੂੰ ਉਸਦੇ ਦਿਲ ਵਿੱਚ ਮਿਲਣ ਦੀ ਬਹੁਤ ਖੁਸ਼ੀ ਹੈ। ਮੇਰੀ ਮਾਂ ਆਵੇਗੀ, ਮੈਨੂੰ ਜੱਫੀ ਪਾਵੇਗੀ ਅਤੇ ਮੈਂ ਆਪਣੀ ਰੋਂਦੀ ਮਾਂ ਨੂੰ ਚੁੱਪ ਕਰਾਵਾਂਗਾ। ਲੇਕਿਨ ਨਹੀਂ, ਸ਼ਾਇਦ ਉਸਦੀ ਕਿਸਮਤ ਦੇ ਵਿੱਚ ਇਹ ਸੁੱਖ ਕਿੱਥੇ ਲਿਖਿਆ ਸੀ। ਸੰਦੀਪ ਆਪਣੀ ਟੈਕਸੀ ਵਿੱਚ ਬੈਠਾ-ਬੈਠਾ ਸੁਪਨੇ ਲੈ ਰਿਹਾ ਸੀ। ਟੈਕਸੀ ਪਿੰਡ ਦੇ ਵਿੱਚ ਪਹੁੰਚਦੀ ਹੈ। ਪਿੰਡ ਦੀ ਮਿੰਨੀ-ਮਿੰਨੀ ਮਿੱਟੀ ਦੀ ਖੁਸ਼ਬੂ ਉਸਨੂੰ ਹੋਰ ਜ਼ਿਆਦਾ ਖੁਸ਼ ਕਰ ਰਹੀ ਹੈ। ਆਪਣਾ ਬਚਪਨ ਜੋ ਇਸੇ ਪਿੰਡ ਦੀਆਂ ਗਲੀਆਂ ਵਿੱਚ ਬੀਤਿਆ, ਸਾਰਾ ਕੁਝ ਇੱਕ ਫਿਲਮ ਵਾਂਗ ਯਾਦ ਆ ਰਿਹਾ ਹੈ। ਆਪਣੀ ਆਂਟੀ ਦੇ ਘਰ ਪਹੁੰਚਦਾ, ਜਿੱਥੇ ਕਿ ਉਸਨੂੰ ਖ਼ਬਰ ਮਿਲੀ ਹੈ ਕਿ ਇਸ ਆਂਟੀ ਦੇ ਘਰੇ ਮੇਰੇ ਮਾਂ-ਪਿਓ ਕਿਰਾਏ ਦੇ ਕਮਰੇ 'ਤੇ ਰਹਿ ਰਹੇ ਹਨ। ਅੰਦਰ ਜਾ ਕੇ ਆਂਟੀ ਜੀ ਨੂੰ ਸਤਿ ਸ੍ਰੀ ਅਕਾਲ, ਪੈਰੀਂ ਪੈਣਾ ਆਖਦਾ। ਆਂਟੀ ਪਹਿਚਾਣ ਗਈ, ਇਹ ਤਾਂ ਸੰਦੀਪ ਹੈ। ਅਮਰੀਕਾ ਤੋਂ ਕਦੋਂ ਆਇਆ ਪੁੱਤ? ਨਾਲੇ ਤੇਰਾ ਕੀ ਹਾਲ-ਚਾਲ ਹੈ? ਆਓ ਤੁਸੀਂ ਬੈਠੋ, ਮੈਂ ਚਾਹ ਬਣਾਉਂਦੀ ਹਾਂ, ਨਾਲੇ ਮੈਂ ਪਾਣੀ ਲੈ ਕੇ ਆਉਂਦੀ ਹਾਂ। ਸੰਦੀਪ ਅੰਦਰ ਬੈਠਦਾ, ਪਾਣੀ ਦਾ ਗਲਾਸ ਆਂਟੀ ਜੀ ਲੈ ਕੇ ਆਉਂਦੇ ਹਨ। ਪਰ ਸੰਦੀਪ ਦੀਆਂ ਨਜ਼ਰਾਂ ਕਦੇ ਇੱਧਰ ਜਾਂਦੀਆਂ ਸੀ ਤੇ ਕਦੇ ਉੱਧਰ, ਜਿਵੇਂ ਉਹ ਕਿਸੇ ਚੀਜ਼ ਨੂੰ ਲੱਭ ਰਿਹਾ ਹੋਵੇ। ਤਾਂ ਫਿਰ ਉਸਨੂੰ ਆਂਟੀ ਜੀ ਪੁੱਛਦੇ ਨੇ, "ਕੀ ਗੱਲ ਹੈ ਪੁੱਤ, ਕੀ ਲੱਭਦਾਂ?" "ਮੈਂ ਆਪਣੇ ਮਾਂ-ਪਿਓ ਨੂੰ ਲੱਭਦਾਂ," ਸੰਦੀਪ ਨੇ ਕਿਹਾ। "ਮੈਂ ਉਹਨਾਂ ਨੂੰ ਵੇਖਣਾ ਚਾਹੁੰਨਾ। ਕਿੱਧਰ ਏ, ਉਹ ਕਿੱਧਰ ਗਏ ਨੇ?" "ਮੈਂ ਸੁਣਿਆ ਤੁਹਾਡੇ ਕੋਲੇ ਰਹਿ ਰਹੇ ਨੇ।" ਆਂਟੀ ਜੀ ਬੋਲਦੇ ਨੇ, "ਲੈ, ਮੇਰਾ ਇੰਨਾ ਨਸੀਬ ਕਿੱਥੇ ਕਿ ਮੈਂ ਆਪਣੀ ਸਹੇਲੀ ਦੇ ਨਾਲ ਰਹਿ ਪਵਾਂ। ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਤੇਰੀ ਮੰਮੀ ਨਾਲ ਗੱਲਾਂ ਕਰੇ ਨੂੰ, ਕਿੰਨਾ ਸਮਾਂ ਹੋ ਗਿਆ ਉਸਦੇ ਨਾਲ ਰਹੇ ਨੂੰ। ਉਹ ਤਾਂ ਪਤਾ ਨਹੀਂ ਵਿਚਾਰੀ ਕਿੱਧਰ ਚਲੀ ਗਈ। ਮੈਂ ਤਾਂ ਪਿਛਲੇ 3 ਸਾਲਾਂ ਤੋਂ ਉਸਨੂੰ ਦੇਖਿਆ ਤੱਕ ਨਹੀਂ, ਤੂੰ ਇੱਥੇ ਆਉਣ ਦੀ ਗੱਲ ਕਰਦਾਂ। ਇੱਥੇ ਨਹੀਂ ਹਨ ਬੇਟਾ, ਤੈਨੂੰ ਕਿਸਨੇ ਦੱਸਿਆ?" ਹੁਣ ਸਾਰੀ ਗੱਲ ਸੰਦੀਪ ਦੇ ਹੌਲੀ-ਹੌਲੀ ਸਮਝ ਵਿੱਚ ਆਉਣੀ ਸ਼ੁਰੂ ਹੋ ਗਈ ਸੀ। ਸੰਦੀਪ ਨੂੰ ਸਮਝ ਆ ਗਿਆ ਸੀ ਕਿ ਕੁਝ ਵੱਡਾ ਚੱਲ ਰਿਹਾ ਹੈ, ਜੋ ਕਿ ਸ਼ਾਇਦ ਉਸ ਤੋਂ ਪਰੇ ਹੈ। ਇਸ ਸਮੇਂ ਉਸ ਨੂੰ ਆਪਣੇ ਆਪ ਨੂੰ ਸੰਭਾਲਣਾ ਸਮਝਿਆ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਮੇਰੇ ਪਰਿਵਾਰ ਦਾ ਮਸਲਾ ਸਾਰਿਆਂ ਦੇ ਸਾਹਮਣੇ ਆਵੇ। ਅੱਗੋਂ ਆਖਦਾ, ਕੋਈ ਗੱਲ ਨਹੀਂ ਆਂਟੀ, ਹੋ ਸਕਦਾ ਕਿਤੇ ਹੋਰ ਗਏ ਹੋਣੇ, ਮੈਂ ਆਪੇ ਜਾ ਕੇ ਉਹਨਾਂ ਨੂੰ ਲੱਭ ਲਵਾਂਗਾ। ਸ਼ਾਇਦ ਘਰੇ ਹੀ ਹੋਣਗੇ, ਸ਼ਾਇਦ ਮੇਰੀ ਘਰਵਾਲੀ ਨਾਲ ਉੱਥੇ ਰਹਿ ਰਹੇ ਹੋਣਗੇ। ਇੱਕ ਝੂਠੀ ਜਿਹੀ ਮੁਸਕਰਾਹਟ ਦਿੰਦਾ ਅਤੇ ਪਾਣੀ ਦਾ ਗਲਾਸ ਮੇਜ਼ ਤੇ ਰੱਖ ਕੇ ਬਾਹਰ ਟੈਕਸੀ ਵੱਲ ਆ ਜਾਂਦਾ। ਅੱਗੋਂ ਟੈਕਸੀ ਡਰਾਈਵਰ ਹੈਰਾਨ ਹੋ ਜਾਂਦਾ ਹੈ ਕਿ 2 ਮਿੰਟ ਪਹਿਲਾਂ ਤਾਂ ਬੜੀ ਖੁਸ਼ੀ ਦੇ ਨਾਲ ਅੰਦਰ ਗਿਆ ਸੀ, ਹੁਣ ਬਾਹਰ ਆ ਗਿਆ, ਇਸ ਦਾ ਮੂੰਹ ਉਤਰਿਆ ਕਿਉਂ ਹੈ? ਤਾਂ ਉਹ ਪੁੱਛ ਲੈਂਦਾ, ਕੀ ਗੱਲ ਹੈ ਜਨਾਬ, ਤੁਸੀਂ ਬਹੁਤ ਦੁਖੀ ਲੱਗ ਰਹੇ ਹੋ, ਕੀ ਹੋਇਆ? ਸੰਦੀਪ ਸਾਰੀ ਗੱਲ ਉਸ ਟੈਕਸੀ ਡਰਾਈਵਰ ਨੂੰ ਦੱਸ ਦਿੰਦਾ ਹੈ ਕਿ ਮੇਰੇ ਮਾਂ-ਪਿਓ ਨਹੀਂ ਮਿਲ ਰਹੇ। ਘਰਵਾਲੀ ਆਖਦੀ ਹੈ ਕਿ ਇੱਥੇ ਆਏ ਨੇ, ਪਰ ਇੱਥੇ ਤਾਂ ਹੈ ਹੀ ਨਹੀਂ। ਇੱਥੇ ਤਾਂ ਮੈਂ ਆਪਣੀ ਆਂਟੀ ਨੂੰ ਪੁੱਛ ਰਿਹਾ ਹਾਂ, ਉਹ ਤਾਂ ਕਹਿੰਦੀ ਪਿਛਲੇ 3 ਸਾਲਾਂ ਤੋਂ ਇੱਥੇ ਕਦੇ ਆਏ ਨਹੀਂ। ਕਮਾਲ ਹੈ, ਇਹ ਕਿਵੇਂ ਹੋ ਸਕਦਾ? ਅੱਗੋਂ ਟੈਕਸੀ ਵਾਲਾ ਆਖਦਾ ਹੈ, ਕੋਈ ਗੱਲ ਨਹੀਂ ਭਰਾਵਾ, ਸਾਰੀ ਗੱਲ ਤੇਰੇ ਸਮਝ ਵਿੱਚ ਆ ਜਾਵੇਗੀ। ਹੁਣ ਤੂੰ ਲੰਬੇ ਸਮੇਂ ਬਾਅਦ ਇੱਥੇ ਆਇਆ, ਹੌਲੀ-ਹੌਲੀ ਸਭ ਸੱਚਾਈ ਪਤਾ ਲੱਗ ਜਾਵੇਗੀ। ਚਿੰਤਾ ਨਾ ਕਰ, ਸਭ ਦਾ ਹੱਲ ਪਰਮਾਤਮਾ ਦੇ ਕੋਲੇ ਹੁੰਦਾ। ਚੱਲ ਆ, ਐਂ ਕਰਦੇ ਆਂ, ਤੇਰੇ ਸ਼ਹਿਰ ਜਾਣ ਤੋਂ ਪਹਿਲਾਂ ਆਪਾਂ ਗੁਰੂ ਘਰ ਚੱਲਦੇ ਹਾਂ। ਬੜਾ ਮੰਨਿਆ ਧੰਨਿਆ ਬਾਬਾ ਦੀਪ ਸਿੰਘ ਦਾ ਗੁਰੂ ਘਰ ਹੈ। ਇੱਥੋਂ ਜੋ ਆਉਂਦਾ ਸੱਚੇ ਮਨ ਨਾਲ ਅਰਦਾਸ ਕਰਦਾ, ਉਹ ਅਰਦਾਸ ਹਮੇਸ਼ਾ ਪੂਰੀ ਹੁੰਦੀ ਹੈ। ਆਜਾ, ਇੱਥੇ ਆਪਾਂ ਮਿਲ ਕੇ ਤੇਰੇ ਮਾਂ-ਪਿਓ ਦੀ ਅਰਦਾਸ ਕਰ ਲਵਾਂਗੇ, ਨਾਲੇ ਇੱਥੇ ਆ ਕੇ ਲੰਗਰ ਛਕ ਲੈਂਦੇ ਹਾਂ। ਤੈਨੂੰ ਵੀ ਸ਼ਾਇਦ ਬੜਾ ਲੰਬਾ ਸਮਾਂ ਹੋ ਗਿਆ ਹੋਣਾ ਕਿਸੇ ਗੁਰੂ ਘਰ ਵਿੱਚ ਲੰਗਰ ਛਕੇ ਨੂੰ। ਅਮਰੀਕਾ ਵਿੱਚ ਤਾਂ ਬਹੁਤ ਸਾਰੇ ਗੁਰੂ ਘਰ ਹਨ। ਤਾਂ ਸੰਦੀਪ ਕਹਿੰਦਾ ਹੈ, ਅਮਰੀਕਾ ਵਿੱਚ ਬਹੁਤ ਸਾਰੇ ਗੁਰੂ ਘਰ ਹਨ, ਉੱਥੇ ਅਸੀਂ ਜਾਂਦੇ ਰਹਿੰਦੇ ਹਾਂ। ਚਲੋ ਫਿਰ ਵੀ ਆਪਾਂ ਚੱਲੀਏ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਸੰਦੀਪ ਆਖਦਾ ਹੈ। ਜਿਵੇਂ ਦੋਨੇ ਜਾਣੇ ਬਾਬਾ ਦੀਪ ਸਿੰਘ ਦੇ ਗੁਰੂ ਘਰ ਵਿੱਚ ਚਲੇ ਜਾਂਦੇ ਨੇ। ਐਤਵਾਰ ਦਾ ਦਿਨ ਹੈ, ਸੰਗਤ ਵੀ ਬਹੁਤ ਜ਼ਿਆਦਾ ਹੈ। ਬਾਹਰ ਆ ਕੇ ਉਸਨੇ ਵੇਖਿਆ ਕਿ ਇੱਥੇ ਕਈ ਬਜ਼ੁਰਗ ਜਿਹੜੇ ਲਾਈਨ ਦੇ ਵਿੱਚ ਲੱਗ ਕੇ ਲੰਗਰ ਪ੍ਰਸ਼ਾਦਾ ਛਕ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਬਜ਼ੁਰਗ ਜਿਹਨੇ ਆਪਣੇ ਨਹੁੰ ਸ਼ਾਇਦ ਲੰਬੇ ਸਮੇਂ ਤੋਂ ਕੱਟੇ ਹੀ ਨਹੀਂ, ਜਿਹੜਾ ਵਿਚਾਰਾ ਮੈਲੇ ਕੱਪੜੇ, ਪਾਟੇ ਪੁਰਾਣੇ ਕੱਪੜਿਆਂ ਦੇ ਵਿੱਚ ਲੰਗਰ ਹਾਲ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਭੀੜ ਬਹੁਤ ਜ਼ਿਆਦਾ ਸੀ, ਧੱਕਾ ਮੁੱਕੀ ਚੱਲ ਰਹੀ ਹੈ। ਲਾਈਨ ਦੇ ਵਿੱਚ ਬਜ਼ੁਰਗ ਦਾ ਖੜ੍ਹੇ ਰਹਿਣਾ ਬੜਾ ਮੁਸ਼ਕਿਲ ਹੈ। ਜਿਹੜੇ ਥੋੜ੍ਹੇ ਬਹੁਤ ਤਕੜੇ ਹਨ, ਜਿਨ੍ਹਾਂ ਦੇ ਹੱਡ ਗੋਡੇ ਕੰਮ ਕਰਦੇ ਹਨ, ਉਹ ਤਾਂ ਅੰਦਰ ਚਲੇ ਜਾਂਦੇ ਹਨ। ਬਜ਼ੁਰਗ ਵਿਚਾਰਾ ਲਾਈਨ ਦੇ ਵਿੱਚ ਲੱਗਿਆ ਰਹਿ ਜਾਂਦਾ ਹੈ, ਅੰਦਰ ਵੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਸੰਦੀਪ ਉਸ ਬਜ਼ੁਰਗ ਦੇ ਕੋਲ ਜਾਂਦਾ ਹੈ। ਸੰਦੀਪ ਆਖਦਾ ਹੈ, ਬਜ਼ੁਰਗੋ, ਕੋਈ ਗੱਲ ਨਹੀਂ, ਤੁਹਾਡੇ ਵਾਸਤੇ ਲੰਗਰ ਮੈਂ ਲੈ ਆਉਣਾ। ਬਜ਼ੁਰਗ ਬਿਨਾਂ ਉਸ ਵੱਲ ਵੇਖ ਕੇ ਕਹਿ ਦਿੰਦਾ ਹੈ, ਕੋਈ ਗੱਲ ਨਹੀਂ ਪੁੱਤ, ਮੈਂ ਆਪੇ ਲੈ ਲਵਾਂਗਾ। ਜਿਵੇਂ ਹੀ ਸੰਦੀਪ ਨੇ ਥੋੜ੍ਹਾ ਹੋਰ ਗੌਰ ਨਾਲ ਵੇਖਿਆ ਤਾਂ ਉਸ ਨੂੰ ਉਸ ਵਿੱਚੋਂ ਬਜ਼ੁਰਗ ਆਪਣੇ ਬਾਪੂ ਦੀ ਝਲਕ ਦਿਖਣ ਲੱਗੀ, ਜਿਵੇਂ ਹੀ ਮੇਰੇ ਪਿਤਾ ਹੋਣ। ਸੰਦੀਪ ਆਖਦਾ, ਬਾਪੂ। ਜਿਵੇਂ ਹੀ ਬਾਪੂ ਜੀ ਸ਼ਬਦ ਸੁਣਿਆ, ਬਜ਼ੁਰਗ ਗੁਰਵਿੰਦਰ ਸਿੰਘ ਘੁੰਮ ਕੇ ਵੇਖਦਾ। ਅੱਗੇ ਆਪਣੇ ਮੁੰਡੇ ਸੰਦੀਪ ਨੂੰ ਖੜ੍ਹਾ ਵੇਖ ਕੇ ਉਸਦੀਆਂ ਅੱਖਾਂ ਵਿੱਚ ਗੁੱਸਾ ਆ ਜਾਂਦਾ ਹੈ, ਗੁੱਸੇ ਨਾਲ ਲਾਲ ਹੋ ਜਾਂਦੀਆਂ ਨੇ, ਆਵਾਜ਼ ਵਿੱਚ ਗੁੱਸਾ ਭਰਿਆ ਆ ਗਿਆ। ਹੁਣ ਇੱਥੇ ਤੂੰ ਦੇਖਣ ਆਇਆ ਕਿ ਅਸੀਂ ਮਰ ਗਏ ਹਾਂ ਜਾਂ ਜਿਉਂਦੇ ਹਾਂ? ਭੱਜ ਜਾ ਇੱਥੋਂ, ਮੈਨੂੰ ਲੋੜ ਨਹੀਂ ਹੁਣ ਤੁਹਾਡੀ, ਜਿੱਥੇ ਮਰਜ਼ੀ ਜਾ, ਅਸੀਂ ਨਹੀਂ ਤੈਨੂੰ ਜਾਣਦੇ, ਜੇਕਰ ਸਾਡਾ ਨਹੀਂ ਤਾਂ ਅਸੀਂ ਤੇਰੇ ਵੀ ਨਹੀਂ। ਅੱਗੋਂ ਇੰਨੀ ਗੱਲ ਸੁਣ ਕੇ ਸੰਦੀਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਮੇਰਾ ਬਾਪੂ ਇਸ ਹਾਲਤ ਦੇ ਵਿੱਚ ਇੱਥੇ ਤੇ ਮੈਨੂੰ ਠੁਕਰਾ ਰਹੇ ਨੇ, ਮੇਰੇ ਤੇ ਗੁੱਸਾ ਕਰ ਰਹੇ ਹਨ, ਆਖਿਰ ਗੱਲ ਕੀ ਹੈ? ਬਾਪੂ ਜੀ ਦੇ ਪੈਰਾਂ ਵਿੱਚ ਡਿੱਗ ਜਾਂਦਾ ਹੈ, ਰੋਣ ਲੱਗ ਜਾਂਦਾ ਹੈ। ਮੇਰੇ ਤੋਂ ਏਦਾਂ ਦੀ ਕਿਹੜੀ ਗਲਤੀ ਹੋ ਗਈ? ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲ ਕਿਉਂ ਕਰ ਰਹੇ ਹੋ? ਆਖਿਰ ਤੁਸੀਂ ਆਪਣੇ ਘਰ ਕਿਉਂ ਨਹੀਂ ਰਹਿ ਰਹੇ? ਕੀ ਗੱਲ ਹੈ, ਰਮਨ ਤੁਹਾਨੂੰ ਰੋਟੀ ਨਹੀਂ ਦਿੰਦੀ? ਰੋਟੀ ਕੀ ਦੇਣੀ ਹੈ, ਉਸਨੇ ਤਾਂ ਸਾਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਤੇਰੀ ਹੀ ਰਜ਼ਾਮੰਦੀ ਸੀ ਨਾ? ਤੂੰ ਸਾਰਾ ਕੁਝ ਜਾਣਦਾ ਸੀ, ਕਿਉਂ ਨਹੀਂ ਰੋਕਿਆ? ਇਹ ਸਭ ਸੁਣ ਕੇ ਸੰਦੀਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਸੀ। ਸੱਚਮੁੱਚ ਮੇਰੀ ਰਜ਼ਾਮੰਦੀ ਸੀ? ਮੈਂ ਤੁਹਾਨੂੰ ਘਰੋਂ ਕਿਉਂ ਕੱਢੂੰਗਾ? ਬਾਪੂ ਮੇਰੀ ਰਜ਼ਾਮੰਦੀ ਨਹੀਂ ਸੀ। ਮੈਂ ਤੁਹਾਨੂੰ ਘਰੋਂ ਕਿਉਂ ਕੱਢੂੰਗਾ? ਆਖਿਰਕਾਰ ਮੈਂ ਏਦਾਂ ਕਿਉਂ ਕਰੂੰਗਾ? ਤੁਹਾਡੇ ਵਾਸਤੇ ਤਾਂ ਮੈਂ ਦਿਨ ਰਾਤ ਅਮਰੀਕਾ ਦੇ ਵਿੱਚ ਕੰਮ ਕਰਦਾ ਸੀ। ਮਿਹਨਤ ਕਰਦਾ ਸੀ, ਪਰਦੇਸ ਵਿੱਚ ਜਾ ਕੇ ਆਪਣੇ ਘਰਦਿਆਂ ਤੋਂ ਦੂਰ ਇੰਨੀ ਮਿਹਨਤ ਕੀਤੀ, ਮੈਂ ਕਿੰਨਾ ਪੈਸਾ ਕਮਾਇਆ, ਕਿਸ ਵਾਸਤੇ? ਤੁਹਾਡੇ ਵਾਸਤੇ। ਮੈਂ ਤੁਹਾਨੂੰ ਬਾਹਰ ਕਿਉਂ ਕੱਢੂੰਗਾ? ਭਲਾ ਮੈਨੂੰ ਕੀ ਮਿਲੂਗਾ ਬਾਹਰ ਕੱਢ ਕੇ ਤੁਹਾਨੂੰ? ਅੱਗੋਂ ਇੰਨੀ ਗੱਲ ਸੁਣ ਕੇ ਬਾਪੂ ਜੀ ਥੋੜ੍ਹੀ-ਥੋੜ੍ਹੀ ਗੱਲ ਸਮਝ ਵਿੱਚ ਆਉਣ ਲੱਗ ਜਾਂਦੀ ਹੈ ਤਾਂ ਫਿਰ ਉਹ ਸੰਦੀਪ ਨੂੰ ਕਹਿੰਦੇ ਨੇ ਕਿ ਚੱਲ, ਤੇਰੀ ਮਾਂ ਇੰਤਜ਼ਾਰ ਕਰ ਰਹੀ ਹੈ। ਤਾਂ ਉਹ ਸੰਦੀਪ ਨੂੰ ਬਾਹਰ ਲੈ ਜਾਂਦਾ ਹੈ। ਇੱਕ ਬਜ਼ੁਰਗ ਔਰਤ ਕੁਝ ਕੰਘੇ ਅਤੇ ਕੁਝ ਸਮਾਨ ਜ਼ਮੀਨ ਤੇ ਰੱਖ ਕੇ ਚੁੰਨੀ ਵਿਛਾ ਕੇ ਵੇਚਦੀ ਹੈ। ਆਪਣੀ ਮਾਂ ਨੂੰ ਇਸ ਹਾਲਤ ਵਿੱਚ ਵੇਖ ਕੇ ਸੰਦੀਪ ਰੋ ਪੈਂਦਾ। ਅੱਗੋਂ ਮਾਂ ਨੇ ਜਿਵੇਂ ਹੀ ਦੇਖਿਆ ਉਸਦਾ ਮੁੰਡਾ ਸੰਦੀਪ ਸਾਹਮਣੇ ਖੜ੍ਹਾ, ਉਸਦੀਆਂ ਅੱਖਾਂ ਵਿੱਚ ਗੁੱਸਾ ਆਉਂਦਾ ਹੈ, ਅੱਖਾਂ ਵਿੱਚ ਹੰਝੂ ਵੀ ਹਨ ਤੇ ਗੁੱਸਾ ਵੀ ਬਹੁਤ ਜ਼ਿਆਦਾ। ਆਪਣੇ ਮੁੰਡੇ ਨੂੰ ਕਿੰਨੇ ਚਿਰ ਬਾਅਦ ਦੇਖ ਰਹੀ ਹੈ, ਪਰ ਗੁੱਸਾ ਬਹੁਤ ਜ਼ਿਆਦਾ ਸੀ ਤੇ ਕਹਿੰਦੀ ਹੈ ਕਿ ਇੱਥੇ ਕੀ ਲੈਣ ਆਇਆ? ਸਾਨੂੰ ਮਰਿਆ ਵੇਖਣ ਆਇਆ? ਚਲਾ ਜਾ ਇੱਥੋਂ। ਜੇਕਰ ਤੂੰ ਸਾਨੂੰ ਘਰ ਤੋਂ ਬਾਹਰ ਹੀ ਕੱਢਣਾ ਸੀ, ਤੇਰੇ ਵਰਗੀ ਔਲਾਦ ਨੂੰ ਜੰਮ ਕੇ ਤਾਂ ਮੈਨੂੰ ਬਹੁਤ ਦੁੱਖ ਹੋ ਰਿਹਾ। ਉਸ ਦਿਨ ਤੋਂ ਬੜਾ ਅਫਸੋਸ ਹੈ ਜਿਸ ਦਿਨ ਤੂੰ ਸਾਡੇ ਘਰੇ ਜਨਮ ਲਿਆ। ਸਾਨੂੰ ਐਵੇਂ ਸੀ ਕਿ ਸਾਡੀ ਸੇਵਾ ਕਰੇਂਗਾ, ਪਰ ਤੂੰ ਆਹ ਫਲ ਦਿੱਤਾ। ਤੈਨੂੰ ਜੰਮਣ ਦਾ ਇਹ ਫਲ ਮਿਲਿਆ। ਮੇਰੇ ਵਿੱਚ ਹੀ ਕੋਈ ਕਮੀ ਹੋਵੇਗੀ, ਤੇਰੇ ਵਰਗਾ ਕਪੁੱਤ ਮੇਰੇ ਘਰ ਜੰਮ ਪਿਆ। ਆਪਣੀ ਮਾਂ ਦੇ ਇਹ ਬੋਲ ਸੁਣ ਕੇ ਸੰਦੀਪ ਦਾ ਕਲੇਜਾ ਚੀਰਿਆ ਜਾਂਦਾ ਹੈ। ਆਪਣੀ ਮਾਂ ਨੂੰ ਚੁੱਪ ਕਰਾਉਂਦਾ ਤੇ ਨਾਲੇ ਸੰਦੀਪ ਰੋ ਕੇ ਕਹਿੰਦਾ ਕਿ ਮਾਂ, ਏਦਾਂ ਦਾ ਨਹੀਂ ਕਹੋ, ਮੈਂ ਬਿਲਕੁਲ ਤੁਹਾਡਾ ਕਪੁੱਤ ਨਹੀਂ, ਸ਼ਾਇਦ ਹਾਲਤ ਇਹੋ ਜਿਹੀ ਹੋ ਗਈ ਸੀ, ਸ਼ਾਇਦ ਮੈਨੂੰ ਤੁਹਾਡੇ ਬਾਰੇ ਕੁਝ ਨਹੀਂ ਪਤਾ ਸੀ। ਮੈਨੂੰ ਜੇਕਰ ਥੋੜ੍ਹਾ ਵੀ ਅੰਦਾਜ਼ਾ ਹੁੰਦਾ ਤੁਸੀਂ ਇਸ ਹਾਲ ਵਿੱਚ ਜੀ ਰਹੇ ਹੋ, ਮੈਂ ਉੱਥੋਂ ਹੀ ਇੱਥੇ ਆ ਜਾਂਦਾ। ਮੈਨੂੰ ਤਾਂ ਸ਼ੱਕ ਪਿਆ ਕਿਉਂਕਿ ਮੇਰੀ ਗੱਲ ਤੁਹਾਡੇ ਨਾਲ ਹੋਏ ਨੂੰ ਬਹੁਤ ਚਿਰ ਹੋ ਗਿਆ। ਜਦੋਂ ਵੀ ਮੈਂ ਆਪਣੀ ਘਰਵਾਲੀ ਨੂੰ ਪੁੱਛਦਾ, ਉਹ ਕਹਿੰਦੀ ਬਾਹਰ ਗਏ ਹਨ, ਉਹ ਤਾਂ ਬਿਮਾਰ ਹਨ, ਹਸਪਤਾਲ ਦੇ ਵਿੱਚ ਹਨ, ਉਹ ਤਾਂ ਤੀਰਥ ਯਾਤਰਾ ਤੇ ਗਏ ਹਨ। ਇਸ ਤਰ੍ਹਾਂ ਦੇ ਬਹਾਨੇ ਲਾ ਕੇ ਤੁਹਾਡੇ ਨਾਲ ਕਦੇ ਵੀ ਗੱਲ ਨਾ ਕਰਾਈ। ਬਸ ਮੈਂ ਤੁਹਾਡੇ ਨਾਲ ਗੱਲ ਕਰਨ ਤੇ ਤਰਸ ਗਿਆ। ਇਸ ਕਰਕੇ ਸ਼ਾਇਦ ਮੈਂ ਉੱਥੋਂ ਆਇਆ, ਸ਼ਾਇਦ ਰੱਬ ਨੇ ਮੈਨੂੰ ਤੁਹਾਡੇ ਨਾਲ ਮਿਲਾਇਆ। ਕੋਈ ਗੱਲ ਨਹੀਂ, ਚਲੋ ਆਓ ਗੱਡੀ ਦੇ ਵਿੱਚ ਬੈਠੋ, ਆਪਾਂ ਕਿਸੇ ਹੋਟਲ ਦੇ ਵਿੱਚ ਚੱਲਦੇ ਹਾਂ, ਉੱਥੇ ਤੁਸੀਂ ਰੁਕੋ। ਬਾਅਦ ਵਿੱਚ ਮੈਂ ਦੇਖ ਲਵਾਂਗਾ ਕਿ ਮੈਂ ਕੀ ਕਰਨਾ, ਮੈਂ ਆਪੇ ਕਰੂੰਗਾ, ਬਸ ਤੁਸੀਂ ਵੇਖਦੇ ਜਾਇਓ ਮੈਂ ਕੀ ਕਰਦਾ। ਸੰਦੀਪ ਆਪਣੇ ਮਾਂ-ਪਿਓ ਨੂੰ ਇੱਕ ਆਲੀਸ਼ਾਨ ਹੋਟਲ ਦੇ ਵਿੱਚ ਲੈ ਜਾਂਦਾ। ਉੱਥੋਂ ਦਾ ਮਾਹੌਲ ਦੇਖ ਕੇ ਸੰਦੀਪ ਦੇ ਮਾਂ-ਪਿਓ ਦੇ ਹੋਸ਼ ਉੱਡ ਜਾਂਦੇ ਨੇ। ਇੰਨਾ ਆਲੀਸ਼ਾਨ ਹੋਟਲ, ਇੰਨਾ ਮਹਿੰਗਾ ਹੋਟਲ ਦੇ ਵਿੱਚ ਲਿਆਉਣ ਦੀ ਕੀ ਲੋੜ ਸੀ? ਮੰਮੀ ਪਾਪਾ, ਤੁਸੀਂ ਇੱਥੇ ਰੁਕੋ, ਮੈਂ ਆਪੇ ਦੇਖਾਂਗਾ, ਬਸ ਪਹਿਲਾਂ ਤੁਸੀਂ ਮੈਨੂੰ ਸਾਰੀ ਗੱਲ ਦੱਸੋ, ਆਖਿਰ ਕੀ ਕੀ ਹੋਇਆ ਤੁਹਾਡੇ ਨਾਲ, ਬਾਅਦ ਦੇ ਵਿੱਚ ਮੈਂ ਆਪੇ ਬਦਲਾ ਲਵਾਂਗਾ ਤੁਹਾਡੇ ਨਾਲ ਕੱਲੇ-ਕੱਲੇ ਹੋਏ ਜ਼ੁਲਮ ਦਾ। ਜੇਕਰ ਮੈਂ ਬਦਲਾ ਨਾ ਲਿੱਤਾ ਤਾਂ ਮੈਂ ਤੁਹਾਡਾ ਪੁੱਤ ਨਹੀਂ। ਅੱਗੋਂ ਆਪਣੇ ਮੰਮੀ ਪਾਪਾ ਨੂੰ ਬੈੱਡ ਤੇ ਬਿਠਾ ਕੇ ਆਪ ਜ਼ਮੀਨ ਤੇ ਬਹਿ ਜਾਂਦਾ। ਹੁਣ ਦੱਸੋ ਪੂਰੀ ਗੱਲ, ਕੱਲੀ-ਕੱਲੀ ਗੱਲ, ਮੈਨੂੰ ਸਾਰੀ ਗੱਲ ਦਾ ਪਤਾ ਹੋਣਾ ਚਾਹੀਦਾ, ਮੇਰੇ ਤੋਂ ਕੋਈ ਵੀ ਸੱਚ ਲੁਕਿਆ ਨਹੀਂ ਹੋਣਾ ਚਾਹੀਦਾ, ਸਾਰਾ ਕੁਝ ਦੱਸੋ ਤੁਹਾਡੇ ਨਾਲ ਕੀ-ਕੀ ਹੋਇਆ। ਅੱਗੋਂ ਮਾਤਾ-ਪਿਤਾ ਰੋਂਦੇ ਹੋਏ ਅੱਖਾਂ ਦੇ ਵਿੱਚ ਪਾਣੀ ਭਰ ਕੇ ਸਾਰੀ ਸੱਚਾਈ ਸਾਹਮਣੇ ਰੱਖ ਦਿੰਦੇ ਹਨ। ਜਦੋਂ ਤੂੰ ਗਿਆ ਸੀ, ਸ਼ੁਰੂ ਦੇ 6 ਮਹੀਨੇ ਤਾਂ ਵਧੀਆ ਲੰਘੇ, ਸਾਨੂੰ ਲੱਗਿਆ ਸਾਡੇ ਬੜੇ ਚੰਗੇ ਭਾਗ ਹਨ ਜਿਹੜੀ ਏਦਾਂ ਦੀ ਵਧੀਆ ਨੂੰਹ ਮਿਲੀ, ਜੋ ਕਿ ਸਾਡੀ ਬਹੁਤ ਵਧੀਆ ਸੇਵਾ ਕਰ ਰਹੀ ਹੈ। ਅਸੀਂ ਰੋਜ਼ ਰੱਬ ਦਾ ਧੰਨਵਾਦ ਕਰਦੇ, ਰੋਜ਼-ਰੋਜ਼ ਰੱਬ ਨੂੰ ਸ਼ੁਕਰੀਆ ਅਦਾ ਕਰਦੇ, ਇਹੋ ਜਿਹੀ ਨੂੰਹ ਸਾਡੇ ਲੇਖਾਂ ਦੇ ਵਿੱਚ ਲਿਖਤੀ। ਲੇਕਿਨ ਸ਼ਾਇਦ ਉਹ ਉਸਦਾ ਬਾਹਰਲੀ ਰੂਪ ਸੀ, ਸ਼ਾਇਦ ਅਸਲੀ ਸੱਚਾਈ ਅਸੀਂ ਸਮਝ ਨਹੀਂ ਪਾਏ। ਥੋੜ੍ਹੇ ਸਮੇਂ ਬਾਅਦ ਇੱਕ ਦਿਨ ਅਚਾਨਕ ਘਰੋਂ ਗਾਇਬ ਹੋ ਗਈ। ਅਸੀਂ ਸਾਰਾ ਦਿਨ ਉਸਨੂੰ ਲੱਭਿਆ, ਆਸੇ-ਪਾਸੇ ਪੜੋਸ ਦੇ ਵਿੱਚ ਜਾ ਕੇ ਚੈੱਕ ਕੀਤਾ, ਕਿਤੇ ਨਹੀਂ ਮਿਲੀ। ਸਾਨੂੰ ਬਾਰ-ਬਾਰ ਫੋਨ ਲਾਇਆ, ਅੱਗੋਂ ਸਾਡਾ ਫੋਨ ਤੱਕ ਨਹੀਂ ਚੱਕਿਆ। ਲੇਕਿਨ ਸ਼ਾਮ ਨੂੰ ਜਦੋਂ ਘਰ ਆਈ, ਸਾਡੇ ਚੈਨ ਦੇ ਵਿੱਚ ਚੈਨ ਆਈ, ਲੇਕਿਨ ਉਸਦੇ ਹੱਥ ਵਿੱਚ ਇੱਕ ਬੈਗ ਸੀ। ਅੰਦਰ ਆ ਕੇ ਕਹਿੰਦੀ, ਇਹ ਕਮਰਾ ਖਾਲੀ ਕਰ ਦਿਓ, ਇੱਥੇ ਹੁਣ ਮੇਰੀ ਮਾਂ ਰਹੇਗੀ, ਤੁਸੀਂ ਬਰਾਂਡੇ ਦੇ ਵਿੱਚ ਸੌਂ ਜਾਇਆ ਕਰੋ। ਬਾਪੂ ਜੀ ਤਾਂ ਪਹਿਲਾਂ ਹੀ ਬਰਾਂਡੇ ਦੇ ਵਿੱਚ ਰਹਿੰਦੇ ਸਨ, ਤੁਸੀਂ ਵੀ ਹੁਣ ਬਰਾਂਡੇ ਦੇ ਵਿੱਚ ਹੀ ਚਲੇ ਜਾਓ। ਮੈਨੂੰ ਜਦੋਂ ਇਹ ਗੱਲ ਆਖੀ, ਮੈਂ ਆਖਿਆ, ਇਹੋ ਜਿਹੀ ਕਿਹੜੀ ਗੱਲ ਹੈ, ਜੇਕਰ ਤੇਰੀ ਮੰਮੀ ਆਈ ਹੈ, ਕੋਈ ਗੱਲ ਨਹੀਂ, 4 ਦਿਨਾਂ ਵਾਸਤੇ ਆਈ ਆ, ਅਸੀਂ ਦੋਨੇ ਇਕੱਠੇ ਪੈ ਜਾਇਆ ਕਰਾਂਗੇ, ਫਿਰ ਕੀ ਹੁੰਦਾ, ਮੇਰੀ ਵੀ ਤਾਂ ਰਿਸ਼ਤੇਦਾਰ ਹੈ, ਮੈਂ ਕਿਹੜਾ ਉਸਨੂੰ ਆਪਣੇ ਨਾਲ ਨਾ ਸਵਾਵਾਂਗੀ, ਕੋਈ ਗੱਲ ਨਹੀਂ, ਆ ਲੈਣ ਦੇ। ਅੱਗੋਂ ਆਖਦੀ ਹੈ, ਮੈਂ ਕਦੋਂ ਕਿਹਾ ਕਿ ਉਹ ਸਿਰਫ ਥੋੜ੍ਹੇ ਦਿਨਾਂ ਵਾਸਤੇ ਆਈ ਹੈ, ਹਮੇਸ਼ਾ ਵਾਸਤੇ ਉਹ ਇੱਥੇ ਹੀ ਰਹੇਗੀ। ਤੁਸੀਂ ਬਾਹਰ ਚੱਲੋ, ਆਪਣਾ ਜੁੱਲੀ ਬਿਸਤਰਾ ਚੱਕੋ ਤੇ ਬਾਹਰ ਬਰਾਂਡੇ ਵਿੱਚ ਚਲੇ ਜਾਓ, ਇੱਥੇ ਮੇਰੀ ਮੰਮੀ ਸੌਣਗੇ, ਨਾ ਕਿ ਤੁਸੀਂ। ਹੁਣ ਇੰਨੀ ਗੱਲ ਸੁਣ ਕੇ ਮੈਨੂੰ ਬੜੀ ਹੈਰਾਨੀ ਹੋਈ। ਉਹ ਬਹੂ ਜੋ ਕਿ ਪਿਛਲੇ 6 ਮਹੀਨਿਆਂ ਤੋਂ ਸਾਡੀ ਰੱਜ ਕੇ ਸੇਵਾ ਕਰ ਰਹੀ ਹੈ, ਇੱਕਦਮ ਉਸਦੀ ਟੋਨ ਜਿਹੜੀ ਉਹ ਬਦਲ ਗਈ ਸੀ, ਐਵੇਂ ਕਿਵੇਂ ਇੱਥੇ ਰਹੇਗੀ?
ਮੈਂ ਹੁਣੇ ਸੰਦੀਪ ਨਾਲ ਗੱਲ ਕਰਦੀ ਹਾਂ। ਮੈਂ ਬਹੁਤ ਵਾਰ ਫ਼ੋਨ ਲਗਾਇਆ, ਪਰ ਕਿੰਨੀਆਂ ਘੰਟੀਆਂ ਵੱਜੀਆਂ, ਤੂੰ ਅੱਗੋਂ ਫ਼ੋਨ ਹੀ ਨਹੀਂ ਚੱਕਿਆ। ਸੰਦੀਪ ਨੇ ਆਖਿਆ, ਸ਼ਾਇਦ ਇਹ ਉਦੋਂ ਦੀ ਗੱਲ ਹੈ ਜਦੋਂ ਮੈਂ ਨੰਬਰ ਬਦਲ ਦਿੱਤਾ ਸੀ। ਸ਼ਾਇਦ ਮੈਂ ਰਮਨ ਨੂੰ ਦੱਸਿਆ ਸੀ ਕਿ ਮੈਂ ਨੰਬਰ ਬਦਲ ਦਿੱਤਾ। ਉਸਨੇ ਇਸ ਚੀਜ਼ ਦਾ ਫਾਇਦਾ ਚੁੱਕ ਕੇ ਤੁਹਾਨੂੰ ਮਜਬੂਰ ਕੀਤਾ। ਅੱਗੋਂ ਦੱਸੋ ਕੀ ਗੱਲ ਹੋਈ? ਮੈਂ ਬਾਹਰ ਰਹਿਣ ਲੱਗ ਗਈ। ਮੇਰੀ ਤਬੀਅਤ ਪਹਿਲਾਂ ਹੀ ਖ਼ਰਾਬ ਰਹਿੰਦੀ ਸੀ। ਮੇਰੇ ਲੱਕ ਵਿੱਚ ਤਾਂ ਪਹਿਲਾਂ ਹੀ ਦਰਦ ਸੀ, ਹੁਣ ਬਾਹਰ ਥੱਲੇ ਸੌਣ ਨਾਲ ਮੈਨੂੰ ਹੋਰ ਜ਼ਿਆਦਾ ਦਰਦ ਮਹਿਸੂਸ ਹੋਣ ਲੱਗਿਆ। ਉਦੋਂ ਮੈਨੂੰ ਤੇਰੀ ਸਭ ਤੋਂ ਜ਼ਿਆਦਾ ਯਾਦ ਆਈ। ਮੈਨੂੰ ਲੱਗਿਆ ਤੇਰੀ ਸਹਿਮਤੀ ਹੈ, ਤਾਂ ਹੀ ਇਹ ਸਾਡਾ ਫ਼ੋਨ ਨਹੀਂ ਚੱਕਦਾ। ਅਸੀਂ ਤੇਰੇ ਤੋਂ ਨਾਰਾਜ਼ ਰਹਿਣ ਲੱਗ ਗਏ। ਅਸੀਂ ਵੀ ਤੈਨੂੰ ਫ਼ੋਨ ਕਰਨਾ ਬੰਦ ਕਰ ਦਿੱਤਾ। ਅੱਗੋਂ ਹੌਲੀ-ਹੌਲੀ ਹੁਣ ਉਹਨਾਂ ਦੇ ਤੇਵਰ ਬਦਲਣ ਲੱਗੇ। ਮੇਰੇ ਤੋਂ ਸਾਰੇ ਘਰ ਦੇ ਕੰਮ ਕਰਾਉਣ ਲੱਗੀ। ਮੇਰੇ ਤੋਂ ਬੁੱਢੀ ਤੋਂ ਸਾਰੇ ਘਰ ਵਿੱਚ ਝਾੜੂ ਪੋਚਾ ਲਵਾਉਂਦੀ, ਭਾਂਡੇ ਮਜਾਉਂਦੀ, ਖਾਣਾ ਵੀ ਮੇਰੇ ਤੋਂ ਬਣਾਉਂਦੀ। ਇੱਕ ਦਿਨ ਉਸ ਦੀਆਂ ਸਹੇਲੀਆਂ ਘਰੇ ਆਈਆਂ। ਜਦੋਂ ਉਸਨੇ ਸਾਨੂੰ ਖਾਣਾ ਬਣਾਉਣ ਵਾਸਤੇ ਕਿਹਾ, ਤੇਰਾ ਬਾਪੂ ਪਹਿਲਾਂ ਹੀ ਗੁੱਸੇ ਵਿੱਚ ਸੀ। ਉਸਨੇ ਕਿਹਾ ਕਿ ਇਹ ਮੇਰੇ ਕੰਮ ਥੋੜ੍ਹੀ ਹਨ, ਤੇਰੀਆਂ ਸਹੇਲੀਆਂ ਆਈਆਂ, ਤੂੰ ਆਪੇ ਕਰ ਲੈ ਭਾਈ। ਅੱਗੋਂ ਸਾਨੂੰ ਬਾਹਰ ਕੱਢਣ ਦੀ ਧਮਕੀ ਦੇ ਦਿੱਤੀ ਤੇ ਨਾਲੇ ਕਿਹਾ, ਤੁਹਾਨੂੰ ਘਰ ਤੋਂ ਬਾਹਰ ਕੱਢ ਦੇਵਾਂਗੀ। ਅਸੀਂ ਵੀ ਸੋਚਿਆ ਚਲੋ ਜੇਕਰ ਇੱਥੇ ਰੋਟੀਆਂ ਖਾਣੀਆਂ ਨੇ, ਜੇਕਰ ਇੱਥੇ ਰਹਿਣਾ, ਮਾੜਾ ਮੋਟਾ ਕੰਮ ਤਾਂ ਕਰਨਾ ਹੀ ਪਵੇਗਾ। ਅਸੀਂ ਹੌਲੀ-ਹੌਲੀ ਕੰਮ ਕਰਨ ਲੱਗ ਪਏ। ਹੁਣ ਥੋੜ੍ਹੇ ਸਮੇਂ ਬਾਅਦ ਸਹੇਲੀਆਂ ਆਈਆਂ, ਕਦੇ ਠੰਡਾ, ਕਦੇ ਰੋਟੀ, ਪਾਣੀ ਸਾਡੇ ਹੱਥੋਂ ਵੇਟਰਾਂ ਵਾਂਗੂ ਪਰੋਸਣ ਲੱਗੇ। ਮੈਨੂੰ ਬੜਾ ਗੁੱਸਾ ਚੜ੍ਹਿਆ। ਤੇਰੇ ਬਾਪੂ ਨੇ ਸਾਰਾ ਕੁਝ ਮੇਜ਼ 'ਤੇ ਚਲਾ ਕੇ ਮਾਰਿਆ, ਸਾਰਾ ਕੁਝ ਫਰਸ਼ 'ਤੇ ਖਿਲਾਰ ਦਿੱਤਾ। ਗੁੱਸੇ ਵਿੱਚ ਅੱਗ ਬਬੂਲਾ ਹੋ ਗਈ। ਗੁੱਸੇ ਵਿੱਚ ਮਾੜੇ ਚੰਗੇ ਬੋਲ ਜਿਹੜੇ ਹਨ ਉਹ ਨੂੰਹ ਰਾਣੀ ਨੂੰ ਬੋਲ ਦਿੱਤੇ। ਅੱਗੋਂ ਰਮਨ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਪਹੁੰਚ ਗਿਆ। ਤੁਹਾਡੀ ਇੰਨੀ ਹਿੰਮਤ! ਇੱਕ ਤਾਂ ਮੈਂ ਤੁਹਾਡੇ 'ਤੇ ਅਹਿਸਾਨ ਕਰ ਰਹੀ ਹਾਂ, ਤੁਹਾਨੂੰ ਇੱਥੇ ਰੱਖ ਰਹੀ ਹਾਂ, ਉੱਤੋਂ ਤੁਸੀਂ ਮੇਰੇ 'ਤੇ ਰੋਅਬ ਝਾੜਦੇ ਹੋ, ਮੈਨੂੰ ਮਾੜਾ ਚੰਗਾ ਆਖਦੇ ਹੋ, ਮੇਰੀਆਂ ਸਹੇਲੀਆਂ ਸਾਹਮਣੇ ਮੇਰੀ ਬੇਇੱਜ਼ਤੀ ਕਰਦੇ ਹੋ। ਹੁਣ ਮੈਂ ਦੱਸਦੀ ਹਾਂ ਤੁਹਾਨੂੰ ਕੀ ਹੁੰਦਾ। ਉਸ ਨੇ ਸਾਡਾ ਸਾਰਾ ਸਮਾਨ ਚੱਕ ਕੇ ਬਾਹਰ ਮਾਰਿਆ ਅਤੇ ਸਾਨੂੰ ਘਰੋਂ ਕੱਢ ਦਿੱਤਾ। ਤੱਤੀ ਦੁਪਹਿਰ ਅਸੀਂ ਘਰੋਂ ਬਾਹਰ ਹੋ ਗਏ। ਇੰਨੀ ਗੱਲ ਸੁਣਦੇ ਹੋਏ ਸੰਦੀਪ ਦੀ ਮਾਤਾ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਸੰਦੀਪ ਨੇ ਆਪਣੀ ਮਾਂ ਦੇ ਅੱਖਾਂ ਦੇ ਹੰਝੂ ਪੂੰਝੇ ਤਾਂ ਸੰਦੀਪ ਦੀ ਮਾਂ ਕਹਿੰਦੀ, ਫਿਰ ਅਸੀਂ ਦਰ-ਦਰ ਦੀਆਂ ਠੋਕਰਾਂ ਖਾਂਦੀਆਂ ਅਸੀਂ ਬਿਮਾਰੀ ਦੀ ਹਾਲਤ ਵਿੱਚ ਕਦੇ ਇੱਧਰ ਕਦੇ ਉੱਧਰ ਗਏ। ਬਾਅਦ ਦੇ ਵਿੱਚ ਸਾਨੂੰ ਇੱਥੇ ਬਾਬਾ ਦੀਪ ਸਿੰਘ ਗੁਰੂ ਘਰ ਵਿੱਚ ਸ਼ਰਨ ਮਿਲੀ। ਇੱਥੇ ਸ਼ਾਇਦ ਰੱਬ ਨੇ ਆਪਾਂ ਨੂੰ ਦੁਬਾਰਾ ਮਿਲਾਇਆ। ਮੈਨੂੰ ਲੱਗਿਆ ਸ਼ਾਇਦ ਤੂੰ ਸਾਡੇ ਬਾਰੇ ਜਾਣਦਾ ਹੋਵੇਂਗਾ, ਸ਼ਾਇਦ ਇਹ ਸਾਰਾ ਕੁਝ ਤੇਰੀ ਰਜ਼ਾਮੰਦੀ ਨਾਲ ਹੋ ਰਿਹਾ। ਅਸੀਂ ਤੈਨੂੰ ਹਰ ਰੋਜ਼ ਕੋਸਣ ਲੱਗੇ, ਲੇਕਿਨ ਚਲੋ ਰੱਬ ਨੇ ਦੁਬਾਰਾ ਆਪਾਂ ਨੂੰ ਮਿਲਾ ਦਿੱਤਾ। ਹੁਣ ਕੋਈ ਗੱਲ ਨਹੀਂ, ਚਲੋ ਅਸੀਂ ਇੱਥੇ ਕੁਝ ਦਿਨ ਰਹਿੰਦੇ ਹਾਂ, ਤੂੰ ਆਪੇ ਜਾ ਘਰੇ ਵੇਖ ਮਾਹੌਲ। ਅੱਗੋਂ ਸੰਦੀਪ ਆਪਣੇ ਮਾਤਾ-ਪਿਤਾ ਨੂੰ ਉੱਥੇ ਛੱਡ ਕੇ ਆਪਣੀ ਪਤਨੀ ਰਮਨ ਕੋਲ ਘਰੇ ਚਲਾ ਜਾਂਦਾ ਹੈ। ਜਿਵੇਂ ਘਰੇ ਆਇਆ, ਅੱਗੋਂ ਰਮਨ ਆਪਣੀ ਮਾਂ ਦੇ ਨਾਲ ਤਾਸ਼ ਖੇਡ ਰਹੀ ਹੈ ਅਤੇ ਸਨੈਕਸ ਦਾ ਮਜ਼ਾ ਲੈ ਰਹੀ ਹੈ।
ਰਮਨ ਹੱਸ ਕੇ ਕਹਿ ਰਹੀ ਹੈ, ਬੜਾ ਆਨੰਦ ਹੈ ਬੁੱਢਾ ਬੁੱਢੀ ਦੇ ਜਾਣ ਤੋਂ ਮਗਰੋਂ, ਬਿਲਕੁਲ ਸਕੂਨ ਹੈ, ਇੱਥੇ ਕੋਈ ਛੇੜਨ ਵਾਲਾ ਨਹੀਂ। ਰਮਨ ਦੀ ਮਾਂ ਆਖਦੀ ਹੈ, ਜੇਕਰ ਸੰਦੀਪ ਇੱਥੇ ਆ ਗਿਆ ਫਿਰ ਕੀ ਹੋਵੇਗਾ? ਤਾਂ ਅੱਗੋਂ ਰਮਨ ਕਹਿੰਦੀ ਹੈ, ਜਦੋਂ ਤੱਕ ਉਹ ਆਵੇਗਾ ਉਦੋਂ ਤੱਕ ਤਾਂ ਬੁੱਢਾ ਬੁੱਢੀ ਦਾ ਭੋਗ ਪੈ ਚੁੱਕਿਆ ਹੋਵੇਗਾ। ਕਦੋਂ ਤੱਕ ਬੇਸਹਾਰਾ ਸੜਕਾਂ ਉੱਤੇ ਜਿਉਂਦੇ ਰਹਿਣਗੇ? ਇੱਥੇ ਮਹਿਲਾਂ ਦੇ ਵਿੱਚ ਪਲੇ ਉਹਨਾਂ ਨੂੰ ਕਿੱਥੇ ਸੜਕਾਂ ਤੇ ਨੀਂਦ ਆਉਣੀ ਆ, ਆਪੇ ਮਰ ਖੱਪ ਜਾਣਗੇ। ਤਾਂ ਅੱਗੋਂ ਰਮਨ ਦੀ ਮਾਂ ਕਹਿੰਦੀ ਹੈ, ਜੇਕਰ ਉਹ ਪਹਿਲਾਂ ਆ ਗਿਆ ਤਾਂ ਫਿਰ? ਅੱਗੋਂ ਰਮਨ ਕਹਿੰਦੀ ਹੈ ਕਿ ਤੁਸੀਂ ਟੈਨਸ਼ਨ ਨਾ ਲਓ ਮਾਤਾ ਜੀ, ਤੁਸੀਂ ਬਸ ਇਹ ਸਨੈਕ ਦਾ ਮਜ਼ਾ ਲਓ, ਉਹਨੂੰ ਆਉਣ ਦੇ ਵਿੱਚ ਬਹੁਤ ਸਮਾਂ, ਉਸਨੇ ਨਹੀਂ ਆਉਣਾ, ਹਜੇ 2-3 ਸਾਲ ਹੋਰ ਬਾਕੀ ਹੈ, ਕੋਈ ਗੱਲ ਨਹੀਂ, ਚਲੋ ਆਪਾਂ ਵੇਖ ਲਵਾਂਗੇ, ਬਾਅਦ ਦੇ ਵਿੱਚ ਕੋਈ ਨਾ ਕੋਈ ਕਹਾਣੀ ਕੱਢ ਲਵਾਂਗੇ। ਅੱਗੋਂ ਬਾਹਰ ਖੜ੍ਹਾ ਸੰਦੀਪ ਸਾਰੀ ਗੱਲ ਸੁਣ ਰਿਹਾ ਸੀ, ਅੰਦਰ ਆ ਜਾਂਦਾ। ਜਿਵੇਂ ਸੰਦੀਪ ਨੂੰ ਗੇਟ ਦੇ ਵਿੱਚ ਖੜ੍ਹਾ ਵੇਖਿਆ, ਰਮਨ ਦੇ ਹੋਸ਼ ਉੱਡ ਗਏ, ਇੱਕਦਮ ਖੜ੍ਹੀ ਹੋ ਗਈ, ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਸੀ। ਅੱਗੋਂ ਮਾਤਾ ਆਖਦੀ ਹੈ, ਖੜ੍ਹੀ ਕਿਉਂ ਹੋ ਗਈ, ਤੇਰੇ ਮੂੰਹ ਤੇ 12 ਕਿਉਂ ਵੱਜ ਗਏ ਹਨ? ਨਾਲ ਦੀ ਨਾਲ ਉਸਨੇ ਜਦੋਂ ਪਿੱਛੇ ਮੁੜ ਕੇ ਵੇਖਿਆ ਤਾਂ ਸਾਹਮਣੇ ਸੰਦੀਪ ਖੜ੍ਹਾ, ਉਸਦੇ ਹੱਥ ਵਿੱਚ ਫੜੀ ਤਾਸ਼ ਵੀ ਜ਼ਮੀਨ ਤੇ ਡਿੱਗ ਪਈ। ਉਸਨੂੰ ਲੱਗਿਆ ਜਿਵੇਂ ਉਸਨੇ ਸਾਰੀਆਂ ਗੱਲਾਂ ਸੁਣ ਲਈਆਂ। ਅੱਗੋਂ ਸੰਦੀਪ ਨੇ ਹੱਸ ਕੇ ਕਿਹਾ, ਲਓ ਦੇਖਿਓ ਮੈਂ ਆ ਗਿਆ, ਤੁਸੀਂ ਇੱਥੇ ਤਾਸ਼ ਖੇਡ ਰਹੇ ਹੋ, ਮੈਂ ਦੇਖੋ ਰਮਨ ਤੁਹਾਡੇ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਇਆ। ਅੱਗੋਂ ਰਮਨ ਹੱਸ ਪੈਂਦੀ ਹੈ ਤਾਂ ਦੋਵਾਂ ਦੀ ਜਾਨ ਵਿੱਚ ਜਾਨ ਆਉਂਦੀ ਹੈ ਕਿ ਚਲੋ ਸੰਦੀਪ ਨੇ ਕੁਝ ਨਹੀਂ ਸੁਣਿਆ। ਤਾਂ ਫਿਰ ਸੰਦੀਪ ਨੂੰ ਅੰਦਰ ਲਿਆਉਂਦੇ ਹਨ, ਅੰਦਰ ਚਾਹ ਪਾਣੀ ਪੁੱਛਿਆ ਜਾਂਦਾ। ਰਮਨ ਬਾਅਦ ਦੇ ਵਿੱਚ ਆਖਦੀ ਹੈ, ਕਿਹੜੀ ਖੁਸ਼ਖਬਰੀ, ਤੁਸੀਂ ਮੇਰੇ ਵਾਸਤੇ ਕੀ ਲੈ ਕੇ ਆਏ ਹੋ? ਅੱਗੋਂ ਸੰਦੀਪ ਆਖਦਾ ਹੈ, ਮੈਂ ਤੇਰੇ ਵਾਸਤੇ ਅਮਰੀਕਾ ਦਾ ਵੀਜ਼ਾ ਲੈ ਕੇ ਆਇਆ, ਉੱਥੇ ਆਪਾਂ ਦੋਵੇਂ ਰਵਾਂਗੇ। ਤੂੰ ਵੀ ਤਾਂ ਚਾਹੁੰਦੀ ਸੀ ਆਪਾਂ ਦੋਵੇਂ ਰਲ ਕੇ ਅਮਰੀਕਾ ਵਿੱਚ ਰਹੀਏ, ਆਪਾਂ ਦੋਵੇਂ ਉੱਥੇ ਇਕੱਲੇ ਬੈਠੀਏ, ਇਕੱਲੇ ਰਹੀਏ। ਰਮਨ ਆਖਦੀ ਹੈ, ਹਾਂ ਬਿਲਕੁਲ, ਮੈਂ ਇਹੀ ਚਾਹੁੰਦੀ ਸੀ। ਅੱਗੋਂ ਰਮਨ ਦੀ ਮਾਤਾ ਆਖਦੀ ਹੈ, ਫਿਰ ਮੇਰਾ ਕੀ ਹੋਵੇਗਾ? ਰਮਨ ਤੁਰੰਤ ਬਦਲ ਚੁੱਕੀ ਹੈ। ਉਹ ਲੈ ਹੁਣ ਸਾਰੀ ਉਮਰ ਮੈਂ ਤੁਹਾਡੇ ਬਾਰੇ ਸੋਚੀ ਜਾਵਾਂ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਬੈਠਿਆਂ ਨੂੰ, ਹੁਣ ਤੁਸੀਂ ਜਾਓ, ਬਾਈ ਭਾਬੀ ਕੋਲ ਜਾਓ, ਉੱਥੇ ਉਹਨਾਂ ਕੋਲੋਂ ਮਾਫ਼ੀ ਮੰਗ ਲਿਓ। ਕਿੰਨਾ ਸਮਾਂ ਧੀ ਦੇ ਦਰ ਬੈਠੇ ਰਹੋਗੇ? ਆਪਣੀ ਧੀ ਨੂੰ ਇਸ ਤਰ੍ਹਾਂ ਬਦਲਦਾ ਦੇਖ ਕੇ ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ। ਉਹ ਵੀ ਵੇਖ ਰਹੀ ਸੀ ਕਿ ਬਿਲਕੁਲ ਬਦਲ ਚੁੱਕੀ ਹੈ। ਰਮਨ ਦੀ ਮਾਂ ਅਗਲੇ ਦਿਨ ਆਪਣਾ ਬੋਰੀਆ ਬਿਸਤਰਾ ਚੁੱਕ ਕੇ ਆਪਣੇ ਪਰਿਵਾਰ ਨਾਲ ਰਹਿਣ ਲੱਗਦੀ ਹੈ, ਆਪਣੇ ਮੁੰਡੇ ਕੋਲ, ਆਪਣੀ ਨੂੰਹ ਦੇ ਕੋਲੇ ਚਲੀ ਜਾਂਦੀ ਹੈ। ਇੱਧਰ ਉਹ ਰਮਨ ਜਿਹੜੀ ਬਹੁਤ ਖੁਸ਼ ਹੈ, ਫੁੱਲਿਆ ਨਹੀਂ ਸਮਾ ਰਹੀ ਸੀ ਕਿ ਮੇਰਾ ਵੀਜ਼ਾ ਆ ਗਿਆ। ਉਸਦੀਆਂ ਅੱਖਾਂ ਵਿੱਚ ਬਹੁਤ ਸਾਰੇ ਸੁਪਨੇ ਹਨ। ਏਅਰਪੋਰਟ ਤੇ ਲੈ ਕੇ ਜਾਂਦਾ, ਏਅਰਪੋਰਟ ਤੋਂ ਲੈ ਜਾ ਕੇ ਉਸਨੂੰ ਆਖਦਾ, ਕੋਈ ਗੱਲ ਨਹੀਂ, ਮੈਂ ਥੋੜ੍ਹੀ ਦੇਰ ਵਿੱਚ ਆ ਗਿਆ, ਤੁਸੀਂ ਇੱਥੇ ਬੈਠੋ, ਆਹ ਬੈਗ ਫੜ ਲਓ।
ਇਸ ਦੇ ਵਿੱਚ ਇੱਕ ਮੋਬਾਈਲ ਹੈ ਅਤੇ ਮੇਰਾ ਥੋੜ੍ਹਾ ਮੋਟਾ ਸਮਾਨ ਹੈ। ਇਸ ਤੋਂ ਬਾਅਦ ਦੇ ਵਿੱਚ ਖੋਲ੍ਹਣਾ, ਹਜੇ ਨਹੀਂ ਖੋਲ੍ਹਣਾ। ਚਲੋ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਇੱਥੇ ਬੈਠੀ ਹਾਂ। ਰਮਨ ਆਰਾਮ ਦੇ ਨਾਲ ਬੈਠੀ, ਅੱਖਾਂ ਦੇ ਵਿੱਚ ਬਹੁਤ ਸਾਰੇ ਸੁਪਨੇ ਹਨ। ਜਿਵੇਂ ਹੀ ਫਲਾਈਟ ਚੱਲੀ, ਉਸਨੂੰ ਥੋੜ੍ਹਾ ਜਿਹਾ ਡਰ ਲੱਗਿਆ ਕਿਉਂਕਿ ਹਜੇ ਤੱਕ ਸੰਦੀਪ ਨਹੀਂ ਆਇਆ ਸੀ। ਜਿਵੇਂ ਹੀ ਉਸਨੇ ਫੋਨ ਲੈਣ ਲਈ ਬੈਗ ਖੋਲ੍ਹਿਆ, ਅੰਦਰੋਂ ਉਸਨੂੰ ਇੱਕ ਲੁਕੀ ਹੋਈ ਚਿੱਠੀ ਮਿਲੀ। ਚਿੱਠੀ ਨੂੰ ਖੋਲ੍ਹ ਕੇ ਵੇਖਿਆ, ਅੰਦਰ ਲਿਖਿਆ, ਇਹ ਫਲਾਈਟ ਜਿਹੜੀ ਹੈ ਇਹ ਅਮਰੀਕਾ ਨਹੀਂ ਜਾਂਦੀ, ਇਹ ਤੈਨੂੰ ਇਹੋ ਜਿਹੇ ਮੁਲਕ ਵਿੱਚ ਲੈ ਜਾਵੇਗੀ ਜਿੱਥੇ ਭੀਖ ਮੰਗ ਮੰਗ ਕੇ ਤੇਰਾ ਬੁਰਾ ਹਾਲ ਹੋ ਜਾਵੇਗਾ। ਤੂੰ ਚਾਹੁੰਦੀ ਸੀ ਨਾ ਤੇਰਾ ਬਾਹਰ ਦਾ ਵੀਜ਼ਾ ਲੱਗੇ, ਲੈ ਲੱਗ ਗਿਆ ਬਾਹਰ ਦਾ ਵੀਜ਼ਾ। ਉੱਥੇ ਭੀਖ ਮੰਗ ਅਤੇ ਜਦੋਂ ਤੱਕ ਤੈਨੂੰ ਅਹਿਸਾਸ ਨਾ ਹੋ ਜਾਵੇ ਕਿ ਤੂੰ ਮੇਰੇ ਮਾਂ-ਪਿਓ ਨਾਲ ਗਲਤ ਕੀਤਾ ਤੇ ਜਦੋਂ ਤੱਕ ਤੇਰੀ ਬਿਲਕੁਲ ਭੁੱਖ ਮਰਨ ਵਾਲੀ ਹਾਲਤ ਨਾ ਹੋ ਜਾਵੇ, ਮੈਨੂੰ ਦੁਬਾਰਾ ਫੋਨ ਨਾ ਕਰੀਂ, ਚਲੀ ਜਾ ਇੱਥੋਂ, ਮੇਰੀ ਜ਼ਿੰਦਗੀ ਤੋਂ। ਹੁਣ ਇੰਨੀ ਗੱਲ ਪੜ੍ਹ ਕੇ ਰਮਨ ਦੇ ਹੋਸ਼ ਉੱਡ ਜਾਂਦੇ ਨੇ। ਉਸਦੇ ਸਾਹਮਣੇ ਉਸਦੇ ਪਾਪ ਜਿਹੜੇ ਬਿਲਕੁਲ ਫਿਲਮ ਵਾਂਗ ਘੁੰਮ ਰਹੇ ਹਨ। ਸਾਰਾ ਕੁਝ ਆਪਣੇ ਸਾਹਮਣੇ ਦੇਖ ਰਹੀ ਹੈ। ਬਹੁਤ ਫੋਨ ਲਾਉਂਦੀ, ਲੇਕਿਨ ਫਲੈਟ ਵਿੱਚ ਤਾਂ ਫੋਨ ਹੀ ਨਹੀਂ ਮਿਲਦੇ। ਉੱਥੇ ਪਹੁੰਚ ਕੇ ਕੋਸ਼ਿਸ਼ ਕਰਦੀ ਹੈ, ਲੇਕਿਨ ਅੱਗੋਂ ਕੁਝ ਨਹੀਂ ਹੁੰਦਾ। ਉੱਧਰੋਂ ਸੰਦੀਪ ਆਪਣੇ ਮਾਂ-ਪਿਓ ਨੂੰ ਦੁਬਾਰਾ ਆਪਣੇ ਘਰੇ ਲਿਆਉਂਦਾ। ਇੱਧਰ ਨੂੰਹ ਨੂੰ ਇਹੋ ਜਿਹੀ ਸਜ਼ਾ ਮਿਲ ਚੁੱਕੀ ਹੈ, ਸ਼ਾਇਦ ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ। ਉਹ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ। ਅਣਜਾਣ ਕੰਟਰੀ ਹੈ, ਉਸਨੂੰ ਉੱਥੋਂ ਦੀ ਭਾਸ਼ਾ ਤੱਕ ਨਹੀਂ ਆਉਂਦੀ। ਇੱਥੇ ਕੋਈ ਉਸਦੀ ਸਾਰ ਲੈਣ ਵਾਲਾ ਵੀ ਨਹੀਂ। ਦੋਸਤੋ, ਨਾ ਤਾਂ ਉਸ ਕੋਲ ਵਾਪਸ ਆਉਣ ਜੋਗਾ ਪੈਸਾ ਤੇ ਨਾ ਉੱਥੇ ਰਹਿਣ ਜੋਗਾ। ਦਰ-ਦਰ ਦੀਆਂ ਠੋਕਰਾਂ ਖਾਂਦੀ ਹੈ, ਵਾਰ-ਵਾਰ ਫੋਨ ਲਾਉਂਦੀ ਹੈ। ਅੱਗੋਂ ਸੰਦੀਪ ਜਾਣ ਬੁੱਝ ਕੇ ਫੋਨ ਕੱਟ ਦਿੰਦਾ। ਇੱਕ ਦਿਨ ਸੰਦੀਪ ਦੇ ਪਾਪਾ ਨੇ ਵੇਖਿਆ ਵਾਰ-ਵਾਰ ਫੋਨ ਆ ਰਿਹਾ। ਅੱਗੋਂ ਫੋਨ ਚੁੱਕਿਆ ਤਾਂ ਵੇਖਿਆ ਉਸਦੀ ਨੂੰਹ ਰਾਣੀ ਰਮਨ ਬੋਲ ਰਹੀ ਹੈ, ਤਾਂ ਉਹ ਰੋ ਪੈਂਦੀ ਹੈ। ਉਸਦੀ ਆਵਾਜ਼ ਵਿੱਚ ਦਰਦ ਹੈ, ਉਹ ਮਾਫ਼ੀਆਂ ਮੰਗ ਰਹੀ ਹੈ। ਅੱਗੋਂ ਉਹ ਵੀ ਫੋਨ ਕੱਟ ਦਿੰਦਾ ਹੈ ਤੇ ਸੋਚਦਾ ਹੈ ਕਿ ਇਸ ਦਾ ਫਲ ਇਸ ਨੂੰ ਮਿਲ ਚੁੱਕਿਆ। ਤਾਂ ਫਿਰ ਸੰਦੀਪ ਦਾ ਬਾਪੂ ਸੰਦੀਪ ਦੀ ਮਾਂ ਨੂੰ ਸਾਰੀ ਗੱਲ ਦੱਸਦਾ। ਹੁਣ ਮਾਂ ਤਾਂ ਮਾਂ ਹੁੰਦੀ ਹੈ, ਮਾਂ ਨੂੰ ਆਪਦੀ ਨੂੰਹ ਤੇ ਤਰਸ ਆ ਜਾਂਦਾ ਹੈ, ਤਾਂ ਫਿਰ ਉਹ ਦੋਵੇਂ ਨੂੰ ਇਹ ਗੱਲ ਵਾਸਤੇ ਮਨਾਉਂਦੀ ਹੈ ਕਿ ਰਮਨ ਨੂੰ ਵਾਪਸ ਲਿਆਓ। ਹੁਣ ਉਹ ਆਪਦੀ ਗੁਨਾਹ ਦੀ ਮਾਫ਼ੀ ਮੰਗ ਰਹੀ ਹੈ। ਉਹਨਾਂ ਨੂੰ ਅਹਿਸਾਸ ਹੋ ਚੁੱਕਿਆ ਸੀ ਕਿ ਉਸਨੇ ਗਲਤ ਕੀਤਾ। ਫਿਰ ਸੰਦੀਪ ਆਪਦੀ ਮਾਂ ਦੀ ਗੱਲ ਮੰਨ ਲੈਂਦਾ ਹੈ ਕਿਉਂਕਿ ਸੰਦੀਪ ਆਪਦੀ ਮਾਂ ਦਾ ਕਹਿਣਾ ਨਹੀਂ ਟਾਲਦਾ ਸੀ। ਤਾਂ ਫਿਰ ਸੰਦੀਪ ਉਸ ਕੰਟਰੀ ਵਿੱਚ ਜਾਂਦਾ ਹੈ ਤੇ ਰਮਨ ਕੋਲ ਪਹੁੰਚ ਜਾਂਦਾ ਹੈ। ਰਮਨ ਨੇ ਜਿਵੇਂ ਹੀ ਸੰਦੀਪ ਨੂੰ ਦੇਖਿਆ ਤਾਂ ਇੱਕਦਮ ਉਸਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗਦੀ ਹੈ ਤੇ ਕਹਿੰਦੀ ਹੈ, ਮੈਨੂੰ ਸਬਕ ਮਿਲ ਚੁੱਕਿਆ, ਅੱਜ ਤੋਂ ਬਾਅਦ ਮੈਂ ਕਦੇ ਵੀ ਕੋਈ ਗਲਤੀ ਨਹੀਂ ਕਰਦੀ। ਬੇਸ਼ੱਕ ਤੁਸੀਂ ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇਵੋ, ਪਰ ਮੈਨੂੰ ਛੱਡ ਦਿਓ ਜਾਂ ਕਿਤੇ ਵੀ ਧੱਕੇ ਖਾਣ ਲਈ ਮਜਬੂਰ ਨਾ ਕਰੋ, ਪਰ ਇੱਕ ਵਾਰ ਤੁਸੀਂ ਮੈਨੂੰ ਇੱਥੋਂ ਕੱਢ ਲਓ। ਸੰਦੀਪ ਨੂੰ ਵੀ ਉਸ ਤੇ ਤਰਸ ਆ ਜਾਂਦਾ ਹੈ। ਰਮਨ ਨੂੰ ਨਾਲ ਲੈ ਕੇ ਉਹ ਵਾਪਸ ਇੰਡੀਆ ਆ ਜਾਂਦਾ ਹੈ, ਆਪਦੇ ਘਰ ਲਿਆਉਂਦਾ ਹੈ। ਘਰੇ ਆਉਣ ਸਾਰ ਰਮਨ ਆਪਣੇ ਸੱਸ ਸਹੁਰਿਆਂ ਦੇ ਪੈਰਾਂ ਵਿੱਚ ਡਿੱਗ ਪੈਂਦੀ ਹੈ, ਰੋ ਰੋ ਕੇ ਉਹਨਾਂ ਕੋਲੋਂ ਮਾਫ਼ੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਮਾਂ ਬਾਪੂ, ਅੱਜ ਤੋਂ ਬਾਅਦ ਮੈਂ ਤੁਹਾਨੂੰ ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ, ਤੁਹਾਡੀ ਮੈਂ ਇੰਨੀ ਸੇਵਾ ਕਰਾਂਗੀ ਕਿ ਤੁਸੀਂ ਵੀ ਹੈਰਾਨ ਰਹਿ ਜਾਓਗੇ। ਉਸ ਤੋਂ ਬਾਅਦ ਰਮਨ ਸੱਚ ਵਿੱਚ ਬਹੁਤ ਜ਼ਿਆਦਾ ਬਦਲ ਚੁੱਕੀ ਸੀ। ਸੰਦੀਪ ਆਪਦੇ ਮਾਂ-ਪਿਓ ਦੀ ਸੇਵਾ ਕਰਦਾ ਹੀ ਸੀ, ਰਮਨ ਵੀ ਦਿਲ ਲਗਾ ਕੇ ਆਪਣੇ ਸੱਸ ਸਹੁਰੇ ਦੀ ਸੇਵਾ ਕਰਨ ਲੱਗ ਗਈ ਸੀ। 24 ਘੰਟੇ ਉਹਨਾਂ ਦੇ ਅੱਗੇ ਪਿੱਛੇ ਤੁਰਦੀ ਫਿਰਦੀ, ਜੋ ਚੀਜ਼ ਚਾਹੀਦੀ ਸੀ ਉਹ ਹਾਜ਼ਰ ਰੱਖਦੀ ਸੀ। ਹੁਣ ਸੰਦੀਪ ਦੇ ਮਾਂ-ਪਿਓ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਉਸਦਾ ਪੁੱਤ ਵੀ ਉਹਨਾਂ ਕੋਲੇ ਸੀ ਤੇ ਨੂੰਹ ਰਾਣੀ ਵੀ ਵਾਪਸ ਆ ਗਈ ਸੀ। ਤਾਂ ਦੋਸਤੋ, ਇਸ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜਦੋਂ ਮਾਂ-ਪਿਓ ਬਜ਼ੁਰਗ ਹੋ ਜਾਣ, ਉਹਨਾਂ ਨੂੰ ਠੋਕਰ ਨਹੀਂ ਮਾਰਨੀ ਚਾਹੀਦੀ, ਉਹਨਾਂ ਨੂੰ ਗਲ ਨਾਲ ਲਾਉਣਾ ਚਾਹੀਦਾ ਹੈ, ਉਹਨਾਂ ਦਾ ਸਹਾਰਾ ਬਣਨਾ ਚਾਹੀਦਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਮੈਨੂੰ ਆਪਣੀ ਕਮੈਂਟ, ਆਪਣੇ ਵਿਚਾਰ ਜ਼ਰੂਰ ਕਮੈਂਟ ਬਾਕਸ ਵਿੱਚ ਲਿਖ ਕੇ ਦੱਸਿਓ।